ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੀਆਂ ਸਿੱਖ ਸੰਗਤਾਂ ਨੂੰ ਭਾਈ ਬੇਨਤੀ ਕਰਦੇ ਹਾਂ, ਗੁਰਸਿੱਖ ਸੰਗਤਾਂ ਨੂੰ, ਖਾਸ ਕਰਕੇ ਜਿਹਦੇ ਨਾਂ ਨੂੰ ਸਿੰਘ ਜਾਂ ਕੌਰ ਲੱਗਦਾ ਹੈ, ਤੇ ਬੇਨਤੀ ਉਹਨਾਂ ਨੂੰ ਖਾਸ ਕਰਕੇ ਆ ਕਿ ਵੇਖੋ, ਗੁਰੂ ਦੇ ਵਰਸਾਏ ਹੋਏ ਸਿੰਘਾਂ ਨੂੰ ਅੱਜ ਤੱਕ ਬਹੁਤ ਬਹੁਤ ਕਸ਼ਟ ਝੱਲਣੇ ਪਏ ਹਨ ਤੇ ਗੁਰੂ ਦੇ ਲਾਲ ਜੇਲ੍ਹਾਂ ਪਿੰਜਰਿਆਂ 'ਚ ਬੰਦ ਹਨ। ਤਾਂ ਜਿਨ੍ਹਾਂ ਨੇ ਗਰੀਬਾਂ ਦੀ ਸੁਣਵਾਈ ਕਰਨੀ ਹੈ, ਜਿਨ੍ਹਾਂ ਨੇ ਬੱਚਿਆਂ ਦੇ ਸਿਰ ਤੇ ਹੱਥ ਰੱਖਣਾ ਹੈ, ਤੇ ਜਿਹੜਾ ਆਪਣੇ ਦੇਸ਼ ਦਾ, ਕੌਮ ਦਾ ਤੇ ਪੰਜਾਬ ਦੀ ਧਰਤੀ ਦਾ, ਸਾਰੇ ਚਾਰ ਚੱਕ ਦਾ ਰਾਜਾ ਹੋ ਕੇ ਗੱਲ ਕਰਦਾ ਹੈ ਗਰੀਬਾਂ ਦੀ, ਉਹਦੇ ਵਾਸਤੇ ਜੇਲ੍ਹ ਕੋਠੜੀਆਂ ਵਿੱਚ ਡੱਕਿਆ ਜਾਂਦਾ ਹੈ, ਉਹਦੀ ਕੋਈ ਸੁਣਵਾਈ ਨਹੀਂ। ਹੁਣ ਬੇਨਤੀ ਹੈ ਕਿ ਸਾਰੇ ਤਾਂ ਵੀਰ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਸਿਮਰਜੀਤ ਸਿੰਘ ਜੀ ਮਾਨ ਤੇ ਵੀਰ ਸਰਬਜੀਤ ਸਿੰਘ ਜੀ ਤੇ ਜੋ ਸ਼ਹੀਦ ਤੇ ਸਰਦਾਰ ਬੇਅੰਤ ਸਿੰਘ ਜੀ ਦੇ ਲੜਕੇ ਫਰੀਦਕੋਟ ਤੋਂ ਅਤੇ ਲੱਖਾ ਸਿੰਘ ਜੀ ਸਿਧਾਣਾ ਅਤੇ ਜਿੰਨੇ ਵੀ ਆਜ਼ਾਦ ਵੀਰ ਖੜ੍ਹੇ ਹਨ, ਤੇ ਸਭ ਦਾ ਤੁਸੀਂ ਅੱਜ ਸਾਥ ਦਿਓ। ਜੇ ਆਪਣਾ ਭਲਾ ਚਾਹੁੰਦੇ ਹੋ ਤੇ ਸਭ ਦਾ ਸਾਥ ਦਿਓ, ਤੇ ਸਾਥ ਦੇ ਕੇ ਜੋ ਗਰੀਬਾਂ ਦੀ ਸੁਣਵਾਈ ਕਰਦੇ ਹਨ ਅਤੇ ਗਰੀਬਾਂ ਦੇ ਨਾਲ ਖੜ੍ਹਦੇ ਹਨ, ਉਹਨਾਂ ਦਾ ਸਾਥ ਦਿਓ। ਆਪਾਂ ਸਭ ਨੂੰ ਦੇਖ ਲਿਆ ਵੋਟਾਂ ਪਾ ਪਾ ਕੇ, ਪਰ ਇਹ ਵੀ ਅੱਜ ਮੌਕਾ ਹੈ ਵੀ ਅੱਜ ਆਪਾਂ ਕੁਰਸੀ ਤੇ ਬਿਠਾ ਕੇ ਵੀ ਗੱਲ ਕਰਨ ਵਾਲੇ ਉਹੋ ਜਿਹੇ ਯੋਧੇ, ਉਹੋ ਜਿਹੇ ਸੂਰਬੀਰ ਜਿਹੜੇ ਅੱਖ 'ਚ ਅੱਖ ਪਾ ਕੇ ਤੇ ਪ੍ਰਧਾਨ ਮੰਤਰੀ ਦੀ, ਸ਼ਾਹ ਮੰਤਰੀ ਦੀ, ਜਿੰਨੇ ਵੀ ਮੰਤਰੀ ਨੇ, ਇਹਨਾਂ ਦੇ ਨਾਲ ਗੱਲ ਕਰਨ ਵਾਲੇ ਆਪਾਂ ਭੇਜੀਏ, ਉਹ ਜੋ ਆਪਣੀ ਕੌਮ ਦੀ ਅਤੇ ਪੰਥ ਦੀ ਤੇ ਗੁਰੂ ਗ੍ਰੰਥ ਦੀ ਜੋ ਗੱਲ ਕਰਨ ਵਾਲੇ ਉੱਥੇ ਪਹੁੰਚ ਕੇ ਆਪਾਂ ਨੂੰ ਇਨਸਾਫ ਦਵਾ ਸਕਣ। ਇਸ ਕਰਕੇ ਮੇਰੀ ਬੇਨਤੀ ਹੈ ਕਿ ਅੱਜ ਮੌਕਾ ਤੁਹਾਡੇ ਕੋਲ, ਅੱਜ ਸਾਥ ਦਿਓ, ਅੱਜ ਸਾਥ ਦੇ ਕੇ ਤੇ ਇਹਨਾਂ ਨੂੰ ਜਿਤਾ ਕੇ ਤੇ ਆਪਾਂ ਭੇਜੀਏ, ਤੇ ਜਦੋਂ ਪੰਥ ਦੇ ਉੱਥੇ ਨੁਮਾਇੰਦੇ ਬੈਠੇ ਹੋਏ ਤੇ ਫਿਰ ਪੰਥ ਦੀ ਗੱਲ ਚੱਲੇਗੀ। ਫਿਰ ਆਹ ਨਸ਼ੇ ਨੁਸ਼ੇ ਭਾਈ ਸਭ ਕੁਝ ਮੁਕਾ ਦੇਣਗੇ। ਜਿਵੇਂ ਸਰਕਾਰਾਂ ਨੇ ਆਪਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਘੜੀਆਂ ਹਨ, ਉਹਨਾਂ ਨੂੰ ਰੋਕਣ ਵਾਸਤੇ ਵੀ ਆਪਣਾ ਕਾਨੂੰਨ, ਆਪਣੇ ਸਿੰਘ, ਆਪਣੇ ਯੋਧੇ ਜਿਨ੍ਹਾਂ ਨੂੰ ਭੇਜਾਂਗੇ, ਉਹ ਆਪਣੀ ਗੱਲ ਸੁਣ ਕੇ ਉੱਥੇ ਜ਼ਰੂਰ ਕਰਨਗੇ। ਇੰਨੀ ਕੁ ਆਪਾਂ ਨੂੰ ਆਸ ਹੈ, ਇੰਨੀ ਕੁ ਆਪਾਂ ਨੂੰ ਉਹ ਹੈ ਵੀ ਆਪਣੇ ਗੁਰਸਿੱਖ ਜਿਹੜੇ ਆ ਕਿ ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ। ਇੱਕ ਬੇਨਤੀ ਹੋਰ ਹੈ ਕਿ ਆਪਣੀਆਂ ਲੜਾਈਆਂ ਆਪੋ ਵਿੱਚ ਦੀ ਭਾਵੇਂ 100 ਤਰ੍ਹਾਂ ਦੇ ਉਧਰੋਂ ਮਤਭੇਦ ਹੋਣ, ਪਰ ਇੱਕ ਸਿਆਣਿਆਂ ਦੀ ਕਥਨ ਗੱਲ ਹੈ ਕਿ ਦਾਲ ਦਲੀ ਨਾ ਰਿੰਨ੍ਹਣ ਦੇ ਕੰਮ ਆਉਂਦੀ ਤੇ ਭੁੱਜੀ ਦਾਲ ਨਾ ਕਦੇ ਵੀ ਉੱਗਦੀ ਜੀ। ਉਹ ਦੋ ਧੜਿਆਂ ਵਿੱਚ ਰਹਿ ਕੇ ਖਾਲਸਾ ਜੀ ਤੇ ਕਦੀ ਵੈਰੀ ਤੇ ਤੜੀ ਨਾ ਪੁੱਗਦੀ ਜੀ। ਦੋ ਧੜਿਆਂ ਵਿੱਚ ਰਹਿ ਕੇ ਖਾਲਸਾ ਜੀ, ਕਿਤੇ ਵੈਰੀ ਤੇ ਤੜੀ ਨਹੀਂ ਪੁੱਗਦੀ ਜੀ। ਇੱਥੇ ਇੱਕ ਹੋਣ ਦਾ ਮੌਕਾ ਹੈ। ਇੱਕ ਹੋ ਕੇ ਰਾਜ ਭਾਗ ਨੂੰ ਕਿਵੇਂ ਚਲਾਉਣਾ, ਕਿਵੇਂ ਸਾਂਭਣਾ ਵਾ, ਉਹੋ ਜਿਹੇ ਆਪਾਂ ਸੂਰਬੀਰ ਯੋਧੇ ਭੇਜਾਂਗੇ, ਫੇਰ ਹੀ ਆਪਣੀ ਸੁਣਵਾਈ ਹੋਊ, ਫੇਰ ਹੀ ਆਪਣੀ ਕਿਤੇ ਕੋਈ ਗੱਲਬਾਤ ਚੱਲੂਗੀ ਗੁਰੂ ਗ੍ਰੰਥ ਪੰਥ ਦੀ। ਕਿਉਂ ਤਾਬਿਆ ਚਲੇ ਜੋ ਪੰਥ ਕੀ, ਖਾਏ ਨਾ ਜਮ ਕਾ ਬਾਣ। ਜਿਹੜਾ ਗੁਰੂ ਮਹਾਰਾਜ ਅਤੇ ਗ੍ਰੰਥ ਤੇ ਪੰਥ ਦੀ ਤਾਬਿਆ ਚੱਲਦਾ ਹੈ, ਉਹ ਹਮੇਸ਼ਾ ਉੱਚ ਕੋਟੀ ਤੇ ਪਹੁੰਚਦਾ ਹੈ। ਪਰ ਹੁਣ ਤੁਸੀਂ ਇਹ ਦੱਸਣਾ ਵੀ ਭਾਈ ਪੰਥ ਕੌਣ ਹੈ? ਜਿਹੜੇ ਦੋ ਚਾਰ ਬੰਦੇ ਉਹ ਜਾਣੀ ਕਿ ਬਾਦਲ ਦਲ ਵਾਲਾ ਕੋਈ ਲਾ ਲਾ ਵੀ ਉਹ ਪੰਥ ਆਪਣੇ ਆਪ ਨੂੰ ਸਮਝਦੇ ਨੇ। ਤੁਸੀਂ ਇਹ ਦੱਸੋ ਵੀ ਪੰਥ ਕਿਹੜਾ ਹੈ ਅਸਲੀ? ਤੇ ਜੇ ਪੰਥ ਦੇ ਨੁਮਾਇੰਦੇ ਆਪਾਂ ਖਿਲਾਰੇ ਨੇ ਤੇ ਉਹਨਾਂ ਨੂੰ ਜਿਤਾਉਣਾ ਆਪਣਾ ਫਰਜ਼ ਹੈ। ਫੇਰ ਕੱਲ੍ਹ ਨੂੰ ਗੱਲ ਹੋਊਗੀ, ਫੇਰ ਆਪਾਂ ਗੱਲ ਕਰਾਂਗੇ ਵੀ ਆਹ ਪੰਥ ਨੇ ਜਿਤਾਏ ਆ, ਆਹ ਪੰਥ ਦੀ ਜਿੱਤ ਹੈ, ਆਹ ਪੰਥ ਦਾ ਨਿਸ਼ਾਨ ਹੈ। ਤੇ ਭਾਈ ਬਚਨ ਤਾਂ ਬਹੁਤ ਨੇ ਕਰਨ ਵਾਲੇ, ਪਰ ਇੰਨੀਆਂ ਬੇਨਤੀਆਂ ਵੀ ਇਹਨੂੰ ਸ਼ੇਅਰ ਕਰਕੇ ਮੇਰੇ ਸਾਰੇ ਵੀਰਾਂ ਦੇ ਕੋਲ ਮਿੰਟੋ ਮਿੰਟੀ ਅੱਗ ਅੱਗੋਂ ਤੇ ਪਹੁੰਚਾ ਦਿਓ। ਕਿਉਂ ਕਿ ਸਿਆਣੇ ਆਖਦੇ ਨੇ ਜੇਹੀ ਵਾ ਵਗੇ, ਸਿਆਣੇ ਆਖਦੇ ਨੇ ਜੇਹੀ ਵਾ ਵਗੇ, ਤੇਹਾ ਆਸਰਾ ਝੱਟ ਬਣਾ ਲਈਏ, ਲੱਗੇ ਅੱਗ ਤੇ ਚੜ੍ਹ ਦਰਿਆ ਆਵੇ, ਤੇ ਹੱਟ ਕਾਰ ਨਾ ਜਾਨ ਗਵਾ ਲਈਏ। ਇਹ ਜਿਹੜੀ ਹੁਣ ਅੱਜ ਵੋਟਾਂ ਦੀ ਮੁਹਿੰਮ ਹੈ, ਇਹ ਅੱਜ ਦਾ ਦਿਨ ਆ, ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਦਬਾ ਦਬ ਇਹਨੂੰ ਸ਼ੇਅਰ ਕਰਕੇ ਸਾਰੇ ਹੀ ਆਪਣਾ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਹੈ ਕਿ ਜਿਹੜੇ ਆਜ਼ਾਦ ਉਮੀਦਵਾਰ ਖੜ੍ਹੇ ਨੇ, ਉਹਨਾਂ ਨੂੰ ਜਿਤਾਓ ਅਤੇ ਪੰਥ ਦਾ ਭਲਾ ਕਰਨ ਵਾਸਤੇ ਤੇ ਉਹਨਾਂ ਨੂੰ ਮਹਾਰਾਜ ਸੁਮੱਤ ਬਖਸ਼ੇ ਅਤੇ ਪੰਥ ਅਤੇ ਗਊ ਤੇ ਗਰੀਬ ਦੀ ਰਾਖੀ ਕਰਨ ਦੇ ਵਾਸਤੇ ਉਹ ਤਤਪਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।